ਅੱਜ ਦੀ ਵੀਡੀਓ ਜਿਹੜੀ ਲੈ ਕੇ ਆਏ ਹੈਗੇ, ਉਹ ਸਰਦੀ ਵਾਲੇ ਫੁੱਲਾਂ ਦੇ ਉੱਪਰ ਲੈ ਕੇ ਆਏ ਆ ਜੀ। ਸਰਦੀ ਵਾਲੇ ਜਿਹੜੇ ਫੁੱਲ ਆਗੇ, ਜਦੋਂ ਇਹਨਾਂ ਦੀ ਆਪਾਂ ਮੌਸਮੀ ਫੁੱਲਾਂ ਦੀ ਗੱਲ ਕਰੀਏ ਤਾਂ ਕਾਫੀ ਸਾਰੇ ਵੀਰ ਇਹੋ ਸੋਚਦੇ ਆ ਕਿ ਕਾਫੀ ਝੰਜਟ ਵਾਲਾ ਕੰਮ ਹੁੰਦਾ, ਹਰੇਕ ਵਾਰੀ ਲਾਓ ਇਹਨਾਂ ਨੂੰ, ਫਿਰ 3-4 ਮਹੀਨੇ ਫੁੱਲ ਮਿਲਦੇ ਆ, ਫਿਰ ਦੁਬਾਰੇ ਇਹਨਾਂ ਨੂੰ ਖਤਮ ਹੋ ਜਾਂਦੇ ਨੇ ਅਤੇ ਫਿਰ ਦੁਬਾਰਾ ਅਗਲੇ ਸੀਜ਼ਨ ਲਾਉਣੇ ਪੈਂਦੇ ਨੇਗੇ। ਇਸ ਕਰਕੇ ਕਾਫੀ ਸਾਰੇ ਵੀਰ ਜਿਹੜੇ ਇਸ ਚੀਜ਼ ਤੋਂ ਜਿਹੜਾ ਕੰਨੀ ਕਤਰਾਉਂਦੇ ਨੇ, ਪਰ ਆਪਾਂ ਨੂੰ ਜਿਹੜਾ ਇਹਦਾ ਸ਼ੌਂਕ ਕਾਫੀ ਹੈਗਾ। ਅਤੇ ਫੁੱਲਾਂ ਦੇ ਵਿੱਚ ਕਾਫੀ ਸਾਰੀਆਂ ਵਰਾਇਟੀਆਂ ਨੇ, ਜਿਵੇਂ ਸਕਰੀਨ ਦੇ ਉੱਪਰ ਹੁਣ ਤੁਸੀਂ ਪਟੂਨੀਆ ਦੇਖ ਰਹੇ ਹੋਗੇ। ਪਟੂਨੀਆ ਕਾਫੀ ਆਸਾਨੀ ਨਾਲ ਹੋ ਜਾਂਦਾ ਜੀ। ਅਤੇ ਇਹ ਥੋੜ੍ਹਾ ਆਊਟ ਆਫ ਸਟੇਸ਼ਨ the video ਸੀ। ਇਹਨਾਂ ਫੁੱਲਾਂ ਨੂੰ ਦੇਖ ਕੇ ਆਪਣੇ ਮਨ ਦੇ ਵਿੱਚ ਆਇਆ ਸੀ ਕਿ ਆਪਾਂ ਵੀ ਆਪਣੇ ਗਾਰਡਨ ਦੇ ਵਿੱਚ ਇਸ ਤਰ੍ਹਾਂ ਦੇ ਫੁੱਲ ਜਿਹੜੇ ਉਗਾ ਸਕਦੇ ਹੈਗੇ, ਇੰਨੇ ਫੁੱਲ ਆਪਾਂ ਨੂੰ ਬੂਟਿਆਂ ਤੋਂ ਪ੍ਰਾਪਤ ਹੋ ਸਕਦੇ ਨੇ। ਅਤੇ ਉਹ ਅੱਗੇ ਤੁਹਾਨੂੰ ਚੱਲ ਕੇ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ ਕਿ ਕਿਸ ਤਰ੍ਹਾਂ ਆਪਾਂ ਵਰਮੀ ਕੰਪੋਸਟ ਦੀ ਮਦਦ ਦੇ ਨਾਲ ਇਸੇ ਤਰ੍ਹਾਂ ਭਰਵੇਂ ਫੁੱਲ ਬੂਟਿਆਂ ਦੇ ਉੱਪਰੋਂ ਲੈ ਰਹੇ ਹਾਂ ਜੀ। ਅਤੇ ਵੀਡੀਓ ਨੂੰ ਤੁਸੀਂ ਅੰਤ ਤੱਕ ਦੇਖਿਓ, ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇ ਵਿੱਚ ਸਰਦੀ ਵਾਲੇ ਫੁੱਲਾਂ ਦੀ ਅਤੇ ਗਰਮੀ ਵਾਲੇ ਫੁੱਲਾਂ ਦੀ ਅਤੇ ਬਰਸਾਤੀ ਜਿਹੜੇ ਫੁੱਲ ਨੇ ਉਹਨਾਂ ਦੀ ਪਨੀਰੀ ਲਾਉਣ ਦੇ ਸਮੇਂ ਬਾਰੇ ਅਤੇ ਕਿੰਨੇ ਚਿਰ ਦੀ ਪਨੀਰੀ ਤੁਸੀਂ ਪੁੱਟ ਕੇ ਲਾਉਣੀ ਹੈਗੀ ਅਤੇ ਲਾਉਣ ਵੇਲੇ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ, ਸਿੰਚਾਈ ਦਾ ਕਿਵੇਂ ਧਿਆਨ ਰੱਖਣਾ ਗਾ ਅਤੇ ਕਿਹੜੀਆਂ ਚੀਜ਼ਾਂ ਜਿਹੜੀਆਂ ਤੁਸੀਂ ਜ਼ਿਆਦਾ ਫੁੱਲ ਲੈਣ ਲਈ ਕਰ ਸਕਦੇ ਹੋ, ਉਹਨਾਂ ਸਾਰੀਆਂ ਚੀਜ਼ਾਂ ਬਾਰੇ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਹ ਵੀ ਕਾਫੀ ਆਸਾਨੀ ਨਾਲ ਹੋਣ ਵਾਲਾ ਫੁੱਲ ਆ ਜੀ। ਇਹਨੂੰ ਆਈਸ ਪਲਾਂਟ ਕਿਹਾ ਜਾਂਦਾ ਹੈਗਾ ਅਤੇ ਪੰਜਾਬੀ ਦੇ ਵਿੱਚ ਆਪਾਂ ਬਰਫ਼ ਕਹਿੰਦੇ ਹਾਂ ਇਹਨੂੰ। ਇਹਨੂੰ ਜਿਹੜੀ ਇਹਦੀ ਪਨੀਰੀ ਹੈਗੀ ਜਾਂ ਸਰਦੀ ਵਾਲੇ ਫੁੱਲਾਂ ਦੀ ਪਨੀਰੀ ਆ, ਉਹ ਨੌਵੇਂ ਮਹੀਨੇ ਯਾਨੀ ਕਿ ਸਤੰਬਰ ਦੇ ਵਿੱਚ ਤੁਸੀਂ ਲਾ ਸਕਦੇ ਹੋਗੇ। ਸਤੰਬਰ ਦੇ ਵਿੱਚ ਲੱਗੀ ਹੋਈ ਪਨੀਰੀ, ਜਿਵੇਂ ਹੁਣ ਸਕਰੀਨ ਦੇ ਉੱਪਰ ਤੁਸੀਂ ਗਜੇਨੀਆ ਦੇਖ ਰਹੇ ਹੋ, ਇਹ ਵੀ ਆਪਾਂ ਸਤੰਬਰ ਦੇ ਵਿੱਚ ਪਨੀਰੀ ਤਿਆਰ ਕੀਤੀ ਸੀਗੀ। ਇਹ ਗਜੇਨੀਆ ਦਾ ਤੁਸੀਂ ਨੇੜੇ ਤੋਂ ਫੁੱਲ ਦੇਖ ਰਹੇ ਹੋ ਜੀ। ਕਾਫੀ ਸੋਹਣੇ ਅਤੇ ਮਨਮੋਹਕ ਫੁੱਲ ਜਿਹੜੇ ਗਜੇਨੀਆ ਦੇ ਹੁੰਦੇ ਹੈਗੇ, ਕਾਫੀ ਸਾਰੇ ਇਹਦੇ ਵਿੱਚ ਕਲਰ ਵੀ ਹੁੰਦੇ ਹੈਗੇ। ਅਤੇ ਤੁਸੀਂ ਜਿਹੜਾ ਨੌਵੇਂ ਮਹੀਨੇ ਦੇ ਵਿੱਚ ਲੱਗੀ ਪਨੀਰੀ ਨੂੰ 10ਵੇਂ ਮਹੀਨੇ ਦੇ ਵਿੱਚ ਪੁੱਟ ਕੇ ਜਿਹੜਾ ਕੋਈ ਕਿਆਰੀਆਂ ਦੇ ਵਿੱਚ ਜਾਂ ਬੈੱਡਾਂ ਦੇ ਉੱਪਰ ਲਾ ਸਕਦੇ ਹੋਗੇ। ਇਹ ਸਰਦੀ ਵਾਲੇ ਫੁੱਲਾਂ ਦੀ ਗੱਲ ਹੋ ਗਈ। ਜਿਹੜੀ ਗਰਮੀ ਵਾਲੇ ਫੁੱਲਾਂ ਦੇ ਵਿੱਚ ਕਾਫੀ ਸਾਰੀਆਂ ਵਰਾਇਟੀਆਂ ਜਿਹੜੀਆਂ, ਜਿਹਦੇ 'ਚ ਜੀਨੀਆ, ਕੋਚੀਆ, ਬਾਲਸਮ ਹੋ ਗਿਆ, ਕੋਸਮਸ ਹੋ ਗਿਆ ਅਤੇ ਇਸ ਤਰ੍ਹਾਂ ਦੇ ਜੀਨੀਆ ਦੇ ਵਿੱਚ ਕਾਫੀ ਸਾਰੀਆਂ ਵਰਾਇਟੀਆਂ ਹੋ ਗਈਆਂ, ਟੈਡੀ ਸਨਫਲਾਵਰ ਹੋ ਗਿਆ। ਇਹਨਾਂ ਦੀ ਜਿਹੜੀ ਪਨੀਰੀ ਤੁਸੀਂ ਇਸ ਮਹੀਨੇ ਯਾਨੀ ਕਿ ਮਾਰਚ ਦੇ ਵਿੱਚ ਤਿਆਰ ਕਰ ਸਕਦੇ ਹੋ ਅਤੇ ਉਹਨੂੰ ਅੱਧ ਅਪ੍ਰੈਲ ਦੇ ਵਿੱਚ ਤੁਸੀਂ ਪੱਟ ਕੇ ਜਿਹੜਾ ਕਿਆਰੀਆਂ ਦੇ ਵਿੱਚ ਲਗਾ ਸਕਦੇ ਹੋਗੇ। ਸਰਦੀਆਂ ਵਾਲੇ ਫੁੱਲਾਂ ਦੇ ਵਿੱਚ ਵਰਾਇਟੀ ਕਾਫੀ ਹੁੰਦੀ ਹੈਗੀ, ਉਹਨੂੰ ਉਗਾਉਣਾ ਵੀ ਜਿਹੜਾ ਸਰਦੀ ਵਾਲੇ ਫੁੱਲਾਂ ਨੂੰ ਆਸਾਨ ਹੁੰਦਾ ਗਾ ਅਤੇ ਉਹਦੇ ਮੁਕਾਬਲੇ ਜਿਹੜੇ ਗਰਮੀ ਵਾਲੇ ਫੁੱਲ ਆ ਉਹਨਾਂ ਦੇ ਵਿੱਚ ਥੋੜ੍ਹੀ ਸਮੱਸਿਆ ਜਿਹੜੀ ਆਉਂਦੀ ਹੈ, ਕਿਉਂਕਿ ਟੈਂਪਰੇਚਰ ਇੱਕੇ ਲਖਤ ਜਿਹੜਾ ਵੱਧ ਜਾਂਦਾ ਗਾ। ਪਰ ਗਰਮੀ ਵਾਲੇ ਫੁੱਲਾਂ ਦੇ ਵਿੱਚ ਜੇਕਰ ਤੁਸੀਂ ਕਹਿ ਲਈਏ ਕਿ ਪੋਰਚੂਲਾਕਾ ਯਾਨੀ ਕਿ ਦੁਪਹਿਰ ਖਿੜੀ ਅਤੇ ਕੋਚੀਆ, ਇਹਨਾਂ ਦੋ ਚੀਜ਼ਾਂ ਨੂੰ ਕਾਫੀ ਆਸਾਨੀ ਨਾਲ ਉਗਾ ਸਕਦੇ ਹੋ। ਕੁੱਕੜ ਕਲੰਗੀ ਵੀ ਕਾਫੀ ਆਸਾਨੀ ਨਾਲ ਜਿਹੜਾ ਬੂਟਾ ਹੋ ਜਾਂਦਾ। ਇਹ ਆਪਾਂ ਉਸ ਤਰ੍ਹਾਂ ਦੇ ਜਿਹੜੇ ਫੁੱਲ ਜਿਹੜੇ ਬਾਹਰ ਦੇਖੇ ਸੀਗੇ, ਉਸ ਤਰ੍ਹਾਂ ਦੀ ਫਲਾਵਰ ਜਿਹੜੇ ਲੈਣ ਲਈ ਬੂਟਿਆਂ ਦੇ ਵਿੱਚ ਵਰਮੀ ਕੰਪੋਸਟ ਪਾ ਕੇ ਉੱਪਰ ਬੂਟੇ ਲਾਏ ਸੀ ਅਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਭਰਵਾਂ ਫੁੱਲ ਜਿਹੜਾ ਆਪਣੇ ਪਟੂਨੀਆਂ ਦੇ ਉੱਪਰ ਆਪਣੇ ਗਾਰਡਨ ਦੇ ਵਿੱਚ ਆਇਆ ਗਾ। ਅਤੇ ਕਾਫੀ ਸਾਰੀਆਂ ਜਿਹੜੀਆਂ ਤਜਰਬੇ ਆਪਾਂ ਇਹਨਾਂ ਫੁੱਲਾਂ ਦੇ ਜਿਹੜੇ ਮਾਮਲੇ ਦੇ ਵਿੱਚ ਵੀ ਕਰ ਰਹੇ ਹੈਗੇ। ਅਤੇ ਇਹਦਾ ਜਿਹੜੀ ਮੁੱਖ ਸਮੱਸਿਆਵਾਂ ਜਿਹੜੀਆਂ ਗਰਮੀ ਵਾਲਿਆਂ ਦੇ ਵਿੱਚ ਆਉਂਦੀਆਂ ਹੈਗੀਆਂ, ਉਹ ਇਹੀ ਹੈ ਕਿ ਆਪਾਂ ਪਨੀਰੀ ਲੇਟ ਕਰ ਲੈਂਦੇ ਹਾਂ ਅਤੇ ਉਹ ਗਰਮੀਆਂ ਦੇ ਵਿੱਚ ਜਿਹੜਾ ਉਦੋਂ ਪਨੀਰੀ ਉਨੀ ਆਸਾਨੀ ਨਾਲ ਜਿਹੜੀ ਆਪਾਂ ਤੋਂ ਚੱਲਦੀ ਨਹੀਂ ਗੀ। ਕੋਚੀਆ, ਪੋਰਚੂਲਾਕਾ ਬਹੁਤ ਆਸਾਨੀ ਨਾਲ ਹੋ ਜਾਂਦੇ, ਇਹਨਾਂ ਦੀ ਪਨੀਰੀ ਤੁਸੀਂ ਹੁਣ ਲਾ ਸਕਦੇ ਹੋਗੇ। ਬਾਕੀ ਜਿਹੜੇ ਬਰਸਾਤ ਵਾਲੇ ਹੈਗੇ, ਉਹਨਾਂ ਦੀ ਪਨੀਰੀ ਜਿਹੜੀ ਜੂਨ ਦੇ ਮਹੀਨੇ ਲੱਗਦੀ ਹੈਗੀ ਅਤੇ ਉਹ ਜੁਲਾਈ ਦੇ ਵਿੱਚ ਪੱਟ ਕੇ ਜਿਹੜੀ ਲਾਈ ਜਾਂਦੀ ਹੈ। ਉਹਦੇ 'ਚ ਵੀ ਕੁੱਕੜ ਕਲੰਗੀ, ਸ਼ਲੋਸ਼ੀਆ ਅਤੇ ਤਿੰਨ ਚਾਰ ਵਰਾਇਟੀਆਂ ਜਿਹੜੀਆਂ ਸਰ ਆਪਣੇ ਬਰਸਾਤੀ ਮੌਸਮ ਦੇ ਦੌਰਾਨ ਆ ਜਾਂਦੀਆਂ ਨੇਗੀਆਂ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।